ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਵੀਰ ਕੋ ਵਿਖਾਲਦੇ ਆ ਵੀਡੀਓ ਜੀ। ਤੇ ਵੀਰ ਨੇ ਆਹ ਗਾਂ ਸੇਲ ਕਰਨੀ ਆ, ਤੇ ਪੁੱਛਦੇ ਆ ਸਾਰੀ ਵੀਰ ਕੋਲ, ਲੈਂਦੇ ਆ ਲੇਖਾ ਜੋਖਾ ਵੀ ਕੀ ਇੱਦਾਂ ਕੀ ਹਿਸਾਬ ਕਿਤਾਬ ਆ ਤੇ ਕੀ ਇਹਦਾ ਰਿਕਾਰਡ ਆ ਤੇ ਕਿਉਂ ਸੇਲ ਕਰਨੀ ਆ, ਤੇ ਦੱਸਦੇ ਆ ਸਾਰਾ ਕੁਝ। ਵੀਰ ਕੋ ਆਪਾਂ ਗਾਵਾਂ ਵੀ ਖੜੀਆਂ ਸੀ ਅੱਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਹਾਂ, ਠੀਕ ਠਾਕ, ਵਧੀਆ।
ਕਾਇਮ ਜੀ?
ਕਾਇਮ ਕਾਇਮ।
ਤੇ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਸੈਦ ਮੁਬਾਰਕ, ਸੇੜੀ ਕਾਲਜ ਦੇ ਲਾਗੇ, ਵਿਚਲਾ ਪਿੰਡ।
ਹਾਂਜੀ। ਵਿਚਲਾ ਪਿੰਡ ਕਿਹੜਾ?
ਹਾਂਜੀ, ਸੈਦ ਮੁਬਾਰਕ।
ਸੈਦ ਸੈਦੋ ਮਾਰਕ।
ਹਾਂ, ਕੁਲੀਆਂ ਲਾਗੇ।
ਠੀਕ ਹੈ ਜੀ। ਤੇ ਗਾਂ ਆਹ ਜਿਹੜੀ ਸੇਲ ਕਰਨੀ ਆ, ਤੇ ਇਹ ਕਿਉਂ ਸੇਲ ਕਰਨੀ ਆ ਜੀ?
ਆ ਆ ਗਾਂ ਜੀ। ਇਹ ਨਾ ਬੱਚਾ ਸੁੱਟ ਗਈ ਛੇ ਮਹੀਨਿਆਂ ਦਾ।
ਛੇ ਮਹੀਨੇ ਦਾ ਬੱਚਾ ਸੁੱਟ ਗਈ।
ਹਾਂਜੀ ਹਾਂਜੀ।
ਠੀਕ ਹੈ, ਸੱਚੀ ਗੱਲ ਦੱਸਣੀ ਚਾਹੀਦੀ।
ਸੱਚੀ ਗੱਲ ਆ। ਤੇ ਹੁਣ ਦੁੱਧ ਪੰਜ ਕਿਲੋ ਆ।
ਤੇ ਦੁੱਧ? ਪੰਜ ਕਿਲੋ। ਤੇ ਜਲਸੀ ਆ ਗਈ ਪਿਓਰ?
ਜਰਸੀ ਆ।
ਤੇ ਠੰਡੀ ਜੇ?
ਹਾਂ, ਬਿਲਕੁਲ ਠੰਡੀ ਆ, ਤੇ ਲੱਤ ਮਾਰ ਦਾ ਪਤਾ ਹੀ ਨਹੀਂ ਇਹਨੂੰ ਤੇ।
ਬਹਿ ਕੇ ਵਿਖਾ ਲਓ, ਖੋਲ ਦੋ।
ਮੈਂ ਪਿੱਛੇ ਬਹਿ ਛੱਡ ਛੱਡ ਨਾ ਮਾਰੂ ਕਿਤੇ ਗੱਲ ਦੀ ਬਾਤ।
ਲਓ ਜੀ, ਵੇ ਕਰੋ ਜੀ ਚੈੱਕ। ਲਓ ਜੀ, ਲੱਤਾਂ ਨੂੰ ਜੱਫੀ ਪਾ ਲਓ।
ਜਿਵੇਂ ਮਰਜ਼ੀ ਬਹਿ ਜਾਓ, ਪਿੱਛੇ ਬਹਿ ਜਾਓ, ਅੱਗੇ ਬਹਿ ਜਾਓ, ਜਿਵੇਂ ਮਰਜ਼ੀ ਬਹਿ ਜਾਓ।
ਲਓ ਜੀ, ਠੀਕ ਹੈ ਜੀ, ਠੰਡੀ ਪੂਰੀ ਕ। ਲਓ ਜੀ।
ਬਹੁਤ ਇਹਦਾ ਲੋਡ ਕਰਕੇ ਵੇਚਣੀ ਹੁਣ ਮੈਂ, ਥਾਂ ਥੂੰ ਕਰਕੇ ਚੱਲ ਜਾਣਾ ਸੀ।
ਅੱਛਾ ਅੱਛਾ, ਇੱਥੇ ਤੁਸੀਂ ਕਿਰਾਏ 'ਤੇ ਰਹਿੰਦੇ ਵੀਰੋ ਨਹੀਂ ਆ ਘਰ, ਮਤਲਬ ਉੱਥੇ ਚੱਲ ਜਾਣਾ ਤੁਸੀਂ ਫਿਰ ਆਪਣੇ ਪਿੰਡ ਹੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੰਡੀ ਬਿਲਕੁਲ ਹੀ। ਤੇ ਖੋਲੋ ਮਾੜੀ ਜੀ, ਤੋਰ ਦਿਓ। ਤੇ ਸੂਆ ਵੀਰ ਜੀ ਕਿੰਨਵਾਂ ਸੂਈ ਸੀ ਉੱਦਾਂ?
ਇਹ ਸੁਬਾਹ ਇਹ ਪਹਿਲਾਂ ਇੱਕ ਸੂਏ ਸੂਈ, ਦੂਜੇ ਸੂਏ ਫਸਲ ਸੁੱਟਦਾ।
ਦੂਜੇ ਸੂਏ ਫਲ ਸੁੱਟਤਾ ਜੀ। ਤੇ ਹੁਣ ਛੇ ਮਹੀਨੇ ਦਾ ਫਲ ਸੁੱਟਿਆ?
ਹਾਂਜੀ।
ਕਿੰਨੇ ਦਿਨ ਹੋ ਗਏ ਫਲ ਸੁੱਟੇ ਨੂੰ?
ਮਤਲਬ ਮਹੀਨਾ ਕੁ ਹੋਈ ਚੱਲਿਆ, ਮੈਨੂੰ ਲੱਗਦਾ ਮਹੀਨਾ ਕੁ ਹੋਈ ਚੱਲਿਆ।
ਮਹੀਨਾ ਕੁ ਚੱਲਿਆ।
ਹਾਂ, ਹੁਣ ਕੱਲ੍ਹ ਟੀਕਾ ਲਵਾ, ਟੀਕਾ ਲਵਾ ਤਾ ਕੱਲ੍ਹ।
ਤੇ ਕੱਲ੍ਹ ਟੀਕਾ ਵੀ ਲਵਾਤਾ। ਸੱਚੀ ਗੱਲ ਦਾ ਵਾਧਾ। ਤੇ ਹੁਣ ਦੁੱਧ ਕਿੰਨਾ ਜੇ?
ਦੁੱਧ ਪੰਜ ਕਿਲੋ।
ਪੰਜ ਕਿੱਲੋ ਦੁੱਧ ਜੇ। ਕਰੋ ਜੀ ਚੈੱਕ ਫੇਸ ਕੁਆਲਿਟੀ। ਬਾਕੀ ਵੀਰ ਨੇ ਤੁਹਾਨੂੰ ਦੇ ਜਿਹੜੀ ਆ ਵੱਛੀਆਂ ਨਾਲੋਂ ਵੀ ਸਸਤੀ ਦੇ ਦੇਣੀ, ਪਲੀ ਪਲੋਸੀ ਪੂਰੀ। ਵੇਖੋ ਜੀ, ਇਹਦੇ ਕੋਲ ਨਾ ਵੀਰ ਕੋ ਆਪਾਂ ਗਾਵਾਂ ਵੀ ਖੜੀਆਂ ਅੱਗੇ। ਤੇ ਪੰਜ ਕਿੱਲੋ ਦੁੱਧ ਪੂਰਾ ਜੇ?
ਹਾਂਜੀ, ਪੰਜ ਕਿਲੋ।
ਪੂਰਾ ਤਿਆਰ। ਤੇ ਤੋਰ ਦਿਓ ਜੀ ਮਾੜੀ ਜੀ ਅੰਦਰ ਨੂੰ, ਲੰਮੀ ਤੋਰ ਦਿਓ, ਪੂਰੀ ਲੰਮੀ ਫੁੱਲ ਤੋਰ ਦਿਓ ਜੀ। ਵੇਖੋ ਜੀ, ਪੂਰੀ ਫੁੱਲ ਵੱਡੀ ਵੈੜ ਆ। ਬਾਕੀ ਤੁਸੀਂ ਆਪ ਦੀ ਸਮਝ ਨਾਲ ਲੈਣੀ ਜੇ। ਲਓ ਜੀ, ਕਰੋ ਜੀ ਚੈੱਕ। ਬਾਕੀ ਹਲੇ ਟਾਈਮ ਵੀਰ ਜੀ ਮੇਰੇ ਖਿਆਲ ਨਾਲ ਹੋਇਆ ਹੋਊਗਾ ਗਿਆਰਾਂ ਕੁ ਦਾ ਹੈ ਵੀਰ ਜੀ?
ਹਾਂ, ਗਿਆਰਾਂ ਵਜੇ ਹੋਣੇ, ਹਾਂਜੀ, ਗਿਆਰਾਂ।
ਤੇ ਕਿੰਨੇ ਵਜੇ ਸਵੇਰੇ ਚੋਈ ਆ?
ਸਵੇਰੇ ਚੋਈ ਛੇ ਵਜੇ ਚੋਈ।
ਛੇ ਵਜੇ, ਛੇ ਵਜੇ ਦੀ ਚਵਾਈ ਸਵੇਰੇ। ਤੇ ਕੋਈ ਦੋ ਟਾਈਮ ਚੋਲੇ ਪੰਜ ਕਿਲੋ ਦੁੱਧ ਪੱਕਾ ਜੀ। ਕਰ ਲਓ ਜੀ ਚੈੱਕ ਫੇਸ ਕੁਆਲਿਟੀ, ਵੈੜ ਬਹੁਤ ਚੰਗੀ ਆ ਜੀ। ਮੁੱਲ ਸ਼ਾਹ ਜੀ ਦੱਸੋ ਜੀ।
ਮੁੱਲ ਜਾਇਜ਼, ਜਿੰਨੇ ਵੀ ਲੈ ਜਾਏ।
ਨਹੀਂ, ਦੱਸੋ ਜੀ ਫਿਰ ਵੀ।
ਪੰਦਰਾਂ ਹਜ਼ਾਰ ਦਾ।
ਨਹੀਂ, ਪੰਦਰਾਂ ਨਾ ਕਰ ਯਾਰ, ਹਿਸਾਬ ਜੇ ਦਾ ਮੁੱਲ ਕਰ।
ਤੁਸੀਂ ਤੁਸੀਂ ਲਾਓ, ਤੁਸੀਂ ਦੱਸ ਦਿਓ।
ਨਹੀਂ, ਮੈਂ ਨਹੀਂ ਦੱਸਣਾ, ਚੀਜ਼ ਤੇਰੀ ਆ ਸ਼ਾਹ।
ਤੁਸੀਂ ਦੱਸ ਦਿਓ।
ਤੇਰੇ ਕੋਲ ਆਪਾਂ ਗਾਵਾਂ ਖੜੀਆਂ ਸੀ ਉਦੋਂ।
ਨਾ ਨਾ ਭਾਅ ਦਿੱਤੀਆਂ ਸੀ, ਵੇਖ ਲਓ ਇਹ ਹੈਗੀ ਆ।
ਬਹਾਨਾ ਕਿੱਥੇ ਦਿੱਤੀਆਂ ਸੀ?
ਤਿੰਨ ਗਾਵਾਂ ਖੜੀਆਂ ਨੇ ਤੇਰੇ ਕੋਲ?
ਦੋ ਆ ਤਿੰਨ।
ਤਿੰਨ ਖੜੀਆਂ।
ਤਿੰਨ।
ਇੱਕ ਪਿਛਲੇ ਸਾਲ ਜਲਸੀ ਖੜੀ ਸੀ।
ਆਹ ਇੱਕ ਆਹ ਦੋ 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 ਪਹਿਲਾਂ।
ਵੱਡੀ ਦੋ ਪਹਿਲਾਂ ਖੜੀਆਂ ਸੀ।
ਹੈਂ,
ਦੱਸੋ ਜੀ, ਉਹ ਇਹਦੀ ਗਾਂ ਮਾਂ ਮਾਂ ਸੀ ਨਾ ਜਿਹੜੀ ਪਿਛਲੇ ਸੂਏ ਖੜੀ ਸੀ?
ਆਹ ਉਹ ਮਾਂ ਹੀ ਦੀ ਆ।
ਹੂੰ, ਉਹਦੀ ਜਲਸੀ ਦੀ ਵੀਡੀਓ ਵੀ ਤੁਹਾਨੂੰ ਦੇ ਦਾਂਗੇ। ਬਾਕੀ ਫੇਰ ਬਹਿ ਕੇ ਇੱਕ ਵਾਰ ਵਿਖਾਲ ਦਿਓ ਮਾੜਾ ਜਿਹਾ।
ਅਰੇ
ਧਾਰਾਂ ਧੂਰਾ ਮਾਰ ਕੇ ਮਾੜੀਆਂ ਜੀ ਵਿਖਾ ਦਿਓ, ਧਾਰਾਂ ਮਾਰ ਕੇ ਵਿਖਾ ਦਿਓ।
ਲੱਤ ਲੱਤ ਨਹੀਂ ਲੱਤ ਨਹੀਂ ਚੁੱਕੂਗੀ।
ਲਓ ਜੀ, ਕਰ ਲਓ ਚੈੱਕ ਜੀ। ਕੋਈ ਥਣ ਵੱਧ ਘੱਟ ਜੀ? ਓਕੇ ਆ ਜੀ।
Okay okay.
ਲਓ ਜੀ, ਚਵਾਂ ਥਣਾਂ ਚੋਂ ਧਾਰਾਂ ਤੁਹਾਨੂੰ ਵੀਰ ਨੇ ਮਾਰਤੀਆਂ ਜੀ। ਤੇ ਦੱਸੋ ਜੀ ਫਿਰ, ਦੇਣ ਵਾਲੀ ਗੱਲ ਹੀ ਦੱਸ ਦੇ ਬਸ, ਦੇਣ ਵਾਲੀ ਗੱਲ ਜੈਸ ਨੋ ਜੀ ਕਰਦੇ ਯਾਰ।
ਦੇਣ ਵਾਲੀ ਆ ਕਿ ਦਸ ਦੇ ਦਾਂਗੇ, ਦਸ ਦਸ ਤੋਂ ਘੱਟ ਨਹੀਂ।
ਹੈਂ, ਦਸ ਤੋਂ ਘੱਟ ਨਹੀਂ ਕੋਈ?
ਦਸ ਨਾ, ਦਸ ਦਸ ਤੋਂ ਘੱਟ ਕੀ ਦਸ ਦੀ ਵੇਖ ਲਓ।
ਦਸ ਚੋਂ ਮਾਣ ਤਾਣ
ਆ
ਦਸ ਦੀ ਪੂਰੇ ਦੀ।
ਹਾਂ, ਦਸ ਦੀ ਦੇ ਦਾਂਗੇ।
ਤੇ ਨੰਬਰ ਬੋਲਦੇ ਆਪਣਾ।
ਤਿਹੱਤਰ ਪੰਜ ਚੁਰੰਜਾ ਅਠਾਈ ਪੰਜ ਨੱਬੇ।
ਤਿਹੱਤਰ ਪੰਜ ਚੁਰੰਜਾ ਅਠਾਈ ਪੰਜ ਨੱਬੇ, ਫੇਰ ਬੋਲਦੇ।
ਤਿਹੱਤਰ ਪੰਜ ਚੁਰੰਜਾ ਅਠਾਈ ਪੰਜ ਨੱਬੇ।
ਹਾਂ, ਠੀਕ ਹੈ ਜੀ। ਬਾਕੀ ਉਹ ਵੇਚਣੀ?
ਨਹੀਂ, ਉਹ ਨਹੀਂ, ਉਹ ਦੁੱਧ ਦੀ ਦੋ ਚਾਹ ਜੋਗਾ।
ਕਿੰਨਾ ਦੁੱਧ ਆ?
ਉਧਰ ਆ ਸੱਤ ਸੱਤ ਅੱਠ ਕਿਲੋ।
ਦੇ ਦੇ ਹਿਸਾਬ ਜੇ ਨਾ ਦੇਣੀ ਤੇ ਪਹਿਲਣ ਵੈੜਿਆ
ਆਹੋ, ਇਹ ਰੱਖਣੇ ਜ਼ਿਆਦਾ ਚਾਹ ਪੀਣ ਜੋਗੇ।
ਮਗਰ ਵੱਛਾ ਵੇਖ ਲਾ, ਦੇਣੀ ਤੇ ਦੋਵੇਂ ਦੇ।
ਮਗਰ ਬੱਚਾ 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 ਫਰੀ ਦਾ।
ਵੱਛਾ ਫਰੀ ਦਾ ਨਹੀਂ, ਗਾਂ ਵੀ ਦੇ ਦੇ ਯਾਰ।
ਅੱਛਾ ਫਰੀ ਨਹੀਂ,
ਹਾਂ, ਇਹੋ ਹੀ ਦੇਣੀ ਆ।
ਆਹੀ।
ਠੀਕ ਆ। ਬਾਕੀ ਦਸ ਤੋਂ ਕੋਈ ਮਾਨ ਤਾਣ
ਚੱਲ ਛੱਡ ਦਿਆਂਗੇ, ਪਾਸੋਂ ਛੱਡ ਦਿਆਂਗੇ।
ਹਜ਼ਾਰ ਛੱਡ ਦੇ, ਨੌ ਦੀ।
ਚਲੋ ਯਾਰ ਛੱਡ ਦਿਆਂਗੇ ਨੋ ਬਸ ਫਰੀ ਦੇ ਦਈਏ।
ਕੋਈ ਹੋਰ ਨਹੀਂ? ਫਰੀ ਤੇ ਨਹੀਂ। ਚੱਲ ਪੰਜ ਕਿੱਲੋ ਦੁੱਧ ਤੇ ਨੌ ਹਜ਼ਾਰ ਦੀ। ਕਰ ਲਓ ਜੀ ਚੈੱਕ। ਵੱਡੀ ਵੈੜ ਜਲਸੀ, ਕੱਲ੍ਹ ਦਾ ਟੀਕਾ ਲਵਾਇਆ।
ਹਾਂ, ਕੱਲ੍ਹ ਟੀਕਾ ਲਗਾਇਆ ਕੱਲ੍ਹ।
ਬਾਕੀ ਠੀਕ ਹੈ ਜੀ,
ਆ ਇੱਥੇ ਪਿਆ ਸੀ ਲਵਾਇਆ, ਸੁੱਟਤਾ ਨਹੀਂ, ਸੁੱਟਤਾ ਬੱਚੇ ਤੋਂ
ਵਿਖਾ ਲਈ ਦੇ, ਕਿਸੇ ਨੂੰ ਪਤਾ ਲੱਗ ਜੂ। ਬਾਕੀ ਸੁੱਟਤਾ ਵਾ, ਪੱਕੀ ਗੱਲ, ਕੱਲ੍ਹ ਦਾ ਲਵਾਇਆ।
ਸੁੱਟਤਾ ਲਵਾ ਸੁੱਟਤਾ ਮੈਂ।
ਬਾਕੀ ਤੂੰ ਸੱਚੀ ਗੱਲ ਦੱਸੀ ਆ ਵੀ ਫਲ ਸੁੱਟਿਆ ਕਿ ਨਹੀਂ, ਜਿਹੜੀ ਸੱਚੀ ਗੱਲ ਦਾ ਵਾਅਦਾ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।